ਸੋ ਸਾਡੇ ਨਾਲ ਉੱਘੇ ਗਾਇਕ Preet Harpal ਜੁੜ ਚੁੱਕੇ ਨੇ। Preet Harpal ਹੁਣਾਂ ਦੇ ਨਾਲ ਗੱਲ ਕਰਦੇ ਹਾਂ। ਇਹ ਵੀ ਕਿਉਂਕਿ ਕਲਾਕਾਰ ਭਾਈਚਾਰਾ ਹੋਣ ਦੇ ਨਾਤੇ ਇਹ ਵੀ ਪਤਾ ਲੈਣ ਦੇ ਵਾਸਤੇ ਪਹੁੰਚੇ। Preet Harpal ਹੁਣਾਂ ਨੇ ਵੀ ਉਹਨਾਂ ਦੀ ਪੋਸਟ ਪਾਈ ਕਿ ਪ੍ਰਮਾਤਮਾ ਸਿਹਤਯਾਬ ਕਰੇ। ਪ੍ਰੀਤ ਜੀ, ਇਹ ਜਦੋਂ ਅਸੀਂ ਖਬਰ ਸੁਣੀ ਜਾਂ ਖਬਰ ਪੜ੍ਹੀ ਤਾਂ ਸਾਡਾ ਆਪਣਾ ਮਨ ਵਲੂੰਧਰਿਆ ਗਿਆ, ਬਹੁਤ ਦੁੱਖ ਲੱਗਾ ਕਿ ਇੱਕ ਵੱਡਾ ਗਾਇਕ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ।
ਅ ਬਹੁਤ ਕਹਿਰ ਦੀ ਖਬਰ ਹੈ ਜੀ। ਅੱਜ ਮਤਲਬ ਸਵੇਰੇ ਸਵੇਰੇ ਹੀ, ਅਹ, ਸੁਣਨ ਨੂੰ ਮਿਲੀ ਹੈ ਤਾਂ ਮਨ ਬਹੁਤ ਦੁਖੀ ਹੈ, ਬਹੁਤ ਭਾਰੀ ਮਨ ਹੈ, ਕਿਉਂਕਿ ਇਹ ਜਵਾਨ ਪੁੱਤ ਚਲਾ ਜਾਣਾ ਕਿਸੇ ਦਾ, ਛੋਟੇ ਛੋਟੇ ਬੱਚਿਆਂ ਦਾ ਬਾਪ ਚਲੇ ਜਾਣਾ, ਔਰ ਇੰਨਾ ਵਧੀਆ ਇਨਸਾਨ, ਇੰਨਾ ਵਧੀਆ ਕਲਾਕਾਰ, ਔਰ ਇੰਨਾ ਮਤਲਬ ਪਰਿਵਾਰਿਕ ਗਾਉਣ ਵਾਲਾ ਆਰਟਿਸਟ, ਮਤਲਬ ਬੜਾ ਹੀ ਬੜਾ ਹੀ ਦੁੱਖ ਹੋ ਰਿਹਾ ਕਿ 'ਪ੍ਰਮਾਤਮਾ ਪਤਾ ਨਹੀਂ ਕਿੱਥੇ ਬਹਿ ਕੇ ਲੇਖ ਲਿਖਦਾ।
ਜੀ। ਹੂੰ
ਅਹ ਥੋੜੇ ਮੇਰੇ ਖਿਆਲ ਸਾਲ ਡੇਢ ਸਾਲ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਚਲੇ ਗਏ ਸੀਗੇ, ਤੇ ਉਸ ਮਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ, ਮਤਲਬ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਬਿਲਕੁਲ। ਹੂੰ ਹੂੰ
ਇਹ ਇਹੋ ਜਿਹਾ ਘਾਟਾ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ, ਖਾਸ ਕਰ ਪਰਿਵਾਰ ਵਾਸਤੇ, ਕਿਉਂਕਿ ਅਸੀਂ ਅਸੀਂ ਉਹਦੇ ਸਮਕਾਲੀ ਹਾਂ, ਅਸੀਂ ਅਹ, ਸਾਨੂੰ ਦੁੱਖ ਆ, ਦੁੱਖ ਰਹੂਗਾ ਵੀ, ਬਟ ਫਿਰ ਵੀ ਅਸੀਂ ਆਪਣੀ ਆਪਣੀ ਜ਼ਿੰਦਗੀ 'ਚ ਥੋੜ੍ਹੇ ਦਿਨਾਂ ਨੂੰ ਮੁੜ ਜਾਵਾਂਗੇ। ਅੱਜ ਸਾਨੂੰ ਬਹੁਤ ਦੁੱਖ ਹੋਇਆ, ਪਰ ਉਸ ਪਰਿਵਾਰ ਨੂੰ ਸਾਰੀ ਉਮਰ ਮਤਲਬ ਇਹ ਜਿਹੜਾ ਪਹਾੜ ਦੁੱਖਾਂ ਦਾ, ਇਹ ਸਹਿਣਾ ਬਹੁਤ ਔਖਾ ਹੋ ਜਾਊਗਾ।
ਪ੍ਰੀਤ ਜੀ, ਇਹ ਵੀ ਕਹਿ ਰਹੇ ਆ ਕਿਉਂਕਿ ਲੋਕ ਚਾਹਣ ਵਾਲਿਆਂ ਦਾ ਤਾਂਤਾ ਲੱਗਿਆ ਜਦੋਂ ਉਹਨਾਂ ਦੇ ਐਕਸੀਡੈਂਟ ਦੀ ਖਬਰ ਲੋਕਾਂ ਨੇ ਸੁਣੀ, ਇੱਥੋਂ ਤੱਕ ਕਿ ਕੋਈ ਸਿਆਸਤਦਾਨ ਵੀ ਨਹੀਂ ਰਿਹਾ ਜਿਨ੍ਹਾਂ ਨੇ ਪਤਾ ਨਹੀਂ ਲਿਆ, ਕਿਉਂਕਿ ਬੜੇ ਪਿਆਰੇ ਇਨਸਾਨ ਸੀ, ਬੜੇ ਮਿਲਾਪੜੇ ਇਨਸਾਨ ਸੀ, ਹਰੇਕ ਨੂੰ ਝੁੱਕ ਕੇ ਮਿਲਦੇ ਸੀਗੇ।
ਉਹ ਜੀ। ਮੈਂ ਬੜੇ ਦੁੱਖ ਨਾਲ ਮੈਨੂੰ ਇਹ ਕਹਿਣਾ ਪੈ ਰਿਹਾ, ਬਿਲਕੁਲ ਸਹੀ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਮੈਂ ਦੁੱਖ 'ਚ ਸ਼ਰੀਕ ਨਹੀਂ ਹੋ ਸਕਿਆ, ਕਿਉਂਕਿ ਮੈਂ ਅਹ, ਮੈਨੂੰ ਕੈਨੇਡਾ ਆਉਣਾ ਪੈ ਗਿਆ। ਮੈਂ ਪਿਛਲੇ ਇੱਕ ਡੇਢ ਮਹੀਨੇ ਤੋਂ ਕੈਨੇਡਾ ਆ।
ਜੀ।
ਤੇ ਪਰ ਮਤਲਬ ਮੈਂ ਗਿੱਪੀ ਹੁਣਾਂ ਨਾਲ ਮੇਰੀ ਨਿਰੰਤਰ ਗੱਲ ਹੁੰਦੀ ਰਹਿੰਦੀ ਸੀ ਕਿ ਵੀ ਕਿੱਦਾਂ ਬਈ, ਮੈਂ ਉਹਨਾਂ ਤੋਂ ਅਪਡੇਟਸ ਲੈਂਦਾ ਰਹਿੰਦਾ ਸੀ।
ਹੂੰ ਜੀ।
ਜੱਸੀ ਭਾਈ ਉਹਨਾਂ ਨਾਲ ਮੇਰੀ ਅ, ਅਮ, ਨਿਰੰਤਰ ਮਤਲਬ ਦੂਜੇ ਤੀਜੇ ਦਿਨ ਗੱਲ ਹੁੰਦੀ ਸੀ ਕਿ ਕਿਵੇਂ ਜਵੰਦਾ ਵੀਰ ਕਿਵੇਂ ਆ। ਤੇ ਉਹਨਾਂ ਵੱਲੋਂ ਮਤਲਬ ਇਹੀ ਹੁੰਦਾ ਸੀਗਾ ਕਿ ਕੋਸ਼ਿਸ਼ਾਂ ਨੇ, ਦੁਆਵਾਂ ਨੇ, ਕਰ ਰਹੇ ਹਾਂ ਆਪਾਂ, 'ਪ੍ਰਮਾਤਮਾ ਛੇਤੀ ਠੀਕ ਸਿਹਤ ਸਿਹਤਯਾਬ ਕਰੇ ਉਹਨਾਂ ਨੂੰ, ਹਨਾ, ਆਪਣੇ ਪਰਿਵਾਰ ਚ ਆਉਣ।
ਹੂੰ ਜੀ।
ਪਰ ਸ਼ਾਇਦ 'ਪ੍ਰਮਾਤਮਾ ਅੱਖਾਂ ਤੇ ਕੰਨ ਦੋਨੋਂ ਬੰਦ ਕਰਕੇ ਬੈਠਾ ਹੈ, ਨਹੀਂ ਕਿਸੇ ਦੀ ਦੁਆ ਸੁਣੀ ਉਹਨੇ, ਮਤਲਬ ਅੱਜ ਖੋਹ ਲਿਆ ਸਾਡਾ ਵੀਰ ਸਾਡੇ ਤੋਂ।
ਹੂੰ ਹੂੰ ਤਾਂ ਦੁਖੀ ਨੇ Preet Harpal ਵੀ, ਕਿਉਂਕਿ ਸ਼ਬਦ ਨਹੀਂ ਹੁੰਦੇ, ਬੋਲ ਨਹੀਂ ਪਾਉਂਦੇ, ਅੱਖਾਂ ਨਮ ਨੇ ਜਦੋਂ ਇੱਕ ਸਮਕਾਲੀ ਇਸ ਦੁਨੀਆ ਤੋਂ ਚਲਿਆ ਜਾਵੇ, ਲੋਕ ਜਿਹਨੂੰ ਪਿਆਰ ਕਰਦੇ ਨੇ।
ਹਾਂ,
ਤਾਂ ਪ੍ਰੀਤ ਜੀ, ਤੁਹਾਡੀ ਤਾਂ ਯਾਦ ਵੀ ਹੋਣੀ ਹੈ, ਕਿਉਂਕਿ ਤੁਸੀਂ ਅਕਸਰ ਮਿਲਦੇ ਰਹਿੰਦੇ ਸੀਗੇ ਰਾਜਵੀਰ ਨੂੰ, ਸਟੇਜ ਤੇ ਵੀ ਤੁਹਾਨੂੰ ਇਕੱਠਿਆਂ ਦੇਖਿਆ ਗਿਆ, ਤਾਂ ਕੋਈ ਇੱਕ ਯਾਦ ਐਸੀ ਸਾਡੇ ਨਾਲ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਦੇ ਨਾਲ, ਕਿਉਂਕਿ ਅੱਜ ਦਰਸ਼ਕ ਨਾਲ ਬਹੁਤ ਪਿਆਰ ਕਰਦੇ ਸੀ ਰਾਜਵੀਰ ਨੂੰ।
ਮੈਂ ਮੈਂ ਜਦੋਂ ਵੀ ਅ, ਮਿਲਦਾ ਸੀ, ਆਪਣਾ ਛੋਟਾ ਵੀਰ ਸੀ, ਔਰ ਹੱਥ ਚੁੰਮ ਕੇ ਮਿਲਦਾ ਰਿਹਾ। ਉਹਨੇ ਹੱਥ ਚੁੰਮਣਾ ਬੜੇ ਰਿਸਪੈਕਟ ਦੇ ਨਾਲ ਤੇ ਫਿਰ ਐਂ ਬੜੇ ਨਿੱਘੇ ਜਿਹੇ ਤਰੀਕੇ ਨਾਲ ਗ- ਗਲਵੱਕੜੀ 'ਚ ਲੈ ਕੇ ਫਿਰ ਉਹਨੇ ਕਹਿਣਾ, ਵੀਰ ਜੀ ਅਸੀਂ ਤੁਹਾਨੂੰ ਫੋਲੋ ਕਰਦੇ ਹਾਂ, ਤੁਹਾਨੂੰ ਸੁਣਦੇ ਆਏ ਹਾਂ, ਤੁਸੀਂ ਬਹੁਤ ਚੰਗਾ ਗਾਇਆ ਹੁਣ ਤੱਕ।
ਹੂੰ। ਹੂੰ।
ਸੋ ਮਤਲਬ ਬੜੇ ਬੜਾ ਪਿਆਰਾ ਇਨਸਾਨ ਸੀਗਾ, ਕਲਾਕਾਰ ਤੇ ਹੈ ਹੀ ਹੈਗਾ ਹੀ ਸੀਗਾ ਵਧੀਆ, ਔਰ ਆਰਟ ਮਤਲਬ ਇਨਸਾਨ ਬੜਾ ਪਿਆਰਾ ਸੀ, ਬੜਾ ਨਿੱਘਾ ਸੁਭਾਅ ਸੀ ਉਹਦਾ, ਜਦੋਂ ਵੀ ਮਿਲਦਾ ਬੜਾ ਹਾਸੋ ਹਸੂ ਕਰਦਾ ਚਿਹਰਾ।
ਹੂੰ।
ਤੇ ਮੈਨੂੰ ਯਾਦ ਆ ਸੀ ਉਹ ਜਪਜੀ ਖਹਿਰਾ ਦੇ ਘਰ ਇੱਕ ਫੰਕਸ਼ਨ ਸੀਗਾ ਤੇ ਉਦੋਂ ਅ- ਆਪਣਾ ਅਰਜਨ ਢਿੱਲੋਂ ਤੇ ਪ੍ਰੇਮ ਢਿੱਲੋਂ ਦੋਨੋਂ ਢਿੱਲੋਂ ਨੇ, ਤੇ ਉਹ ਮੈਨੂੰ ਥੋੜਾ ਜਿਹਾ ਨਾਮ ਦਾ ਗਲਤੀ ਲੱਗ ਗਈ। ਅਰਜਨ ਮੇਰੇ ਕੋਲ ਖੜਾ ਸੀ, ਮੈਂ ਉਹਨੂੰ ਪ੍ਰੇਮ ਕਹੀ ਜਾ ਜਾ ਰਿਹਾ ਸੀਗਾ ਕਿ ਪ੍ਰੇਮ ਵੀਰ ਨੇ ਮੈਨੂੰ ਫਰਮਾਇਸ਼ ਕੀਤੀ ਹੈ, ਜਾਂ ਨਵੇਂ ਨਵੇਂ ਆਏ ਸੀਗੇ, ਮੈਨੂੰ ਨਾਮ ਦਾ ਥੋੜਾ ਕਨਫਿਊਜ਼ਨ ਹੋ ਗਿਆ।
ਹੂੰ। ਜੀ।
ਤੇ ਪਿੱਛੋਂ ਮੈਨੂੰ ਹੱਸ ਕੇ ਕਹਿੰਦਾ ਵੀ ਅਹ ਜਵੰਦਾ, ਕਿਉਂਕਿ ਜਵੰਦੇ ਦੀ ਸਟੇਜ ਸੀ, ਕਹਿੰਦਾ ਭਾਜੀ ਇਹਨੂੰ ਅਰਜਨ ਵੀ ਕਹਿੰਦੇ ਨੇ, ਅਰਜਨ ਅਰਜਨ ਵੀ ਕਹਿੰਦੇ ਨੇ।
ਹੂੰ। ਅੱਛਾ। ਜੀ।
ਤੇ ਅਸੀਂ ਸਾਰੇ ਸਟੇਜ ਤੇ ਖਿੜ ਕੇ ਹੱਸ ਪਏ। ਮੈਂ ਕਿਹਾ ਚੱਲ ਯਾਰ ਵੀ ਪ੍ਰੇਮ ਨਾਲ ਲਿਆ ਹੋਇਆ ਮੇਰਾ, ਮਤਲਬ ਪ੍ਰੇਮ ਨਾਮ ਯਾਦ ਅਹ ਕਬੂਲ ਕਰਿਓ ਵੀ ਸੌਰੀ ਮੈਂ ਸਕਿਪ ਕਰ ਗਿਆ ਸੀ ਮਾਈਂਡ ਚੋਂ। ਸੋ ਮਤਲਬ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਯਾਦ ਰਹਿ ਜਾਂਦੀਆਂ।
ਹੂੰ।
ਔਰ ਉਹਨੇ ਮੈਨੂੰ ਐਮਬੈਰਸ ਨਹੀਂ ਕੀਤਾ, ਉਹਨੇ ਮੈਨੂੰ ਬੜੇ ਪਿਆਰ ਨਾਲ ਕਿਹਾ ਕਿ ਭਾਜੀ ਇਹਨੂੰ ਅਰਜਨ ਵੀ ਕਹਿੰਦੇ ਨੇ, ਹਨਾ।
ਬਿਲਕੁਲ। ਹੂੰ।
ਸੋ ਮਤਲਬ ਬਹੁਤ ਸਿਆਣਾ ਮੁ- ਮੁੰਡਾ ਸੀਗਾ, ਬਹੁਤ ਸਿਆਣਾ ਮੁੰਡਾ ਸੀ। ਸੀ ਕਹਿਣ ਨੂੰ ਦਿਲ ਹੀ ਨਹੀਂ ਕਰਦਾ ਸੱਚੀ, ਐਂ ਐਂ ਲੱਗ ਰਿਹਾ ਵੀ ਅਸੀਂ ਕਹੀਏ ਵੀ ਬਹੁਤ ਸਿਆਣਾ ਮੁੰਡਾ ਹੈ।
ਜੀ। ਹੂੰ।
ਸੋ ਬੜੀਆਂ ਦੁਆਵਾਂ ਕੀਤੀਆਂ, ਕਬੂਲ ਨਹੀਂ ਕੀਤੀਆਂ ਪਰਮਾਤਮਾ ਨੇ। ਬੜੇ ਦੁੱਖ ਦੀ ਗੱਲ ਹੈ, ਬਹੁਤ ਹੀ ਦੁੱਖ ਦੀ ਗੱਲ ਹੈ।
ਚਲੋ ਪ੍ਰਮਾਤਮਾ ਤੁਹਾਨੂੰ ਵੀ ਬਲ ਉਦਮ ਬਖਸ਼ੇ, ਕਿਉਂਕਿ ਯਾਰਾਂ ਦੋਸਤਾਂ ਦੇ ਲਈ ਵੀ, ਸਮਕਾਲੀਆਂ ਦੇ ਲਈ ਵੀ ਇਹ ਬੜਾ ਵੱਡਾ ਝਟਕਾ ਹੈ, ਬੜਾ ਵੱਡਾ ਸਦਮਾ ਹੈ। ਤਾਂ ਪ੍ਰਮਾਤਮਾ ਤੁਹਾਨੂੰ ਵੀ ਬਲ ਉਦਮ ਬਖਸ਼ੇ ਕਿ ਤੁਸੀਂ ਵੀ ਇਸ ਇਹ ਜਿਹੜਾ ਸੱਚ ਹੈ ਇਸ ਨੂੰ ਕਬੂਲ ਕਰ ਸਕੋ।
ਬਿਲਕੁਲ।